ਇਕ ਬਹੁਤ ਅਹਿਮ ਮਸਲੇ ਤੇ ਇਕੱਠੇ ਹੋਏ ਆ ਕੇਸ ਮੁਲਕ ਦੇ ਵਿੱਚ ਆਦੀਵਾਸੀਆਂ ਦਾ ਇਥੋਂ ਦੀ ਕੇਂਦਰ ਸਰਕਾਰ ਲਗਾਤਾਰ ਕਤਲੇਆਮ ਕਰ ਰਹੀ ਆ ਔਰ ਉਹਨਾਂ ਲੋਕਾਂ ਦੇ ਹੱਕਾਂ ਲਈ ਖੜਨ ਵਾਲੇ ਉਹਨਾਂ ਦਾ ਜਲ ਜੰਗਲ ਜ਼ਮੀਨ ਬਚੇ ਇਸ ਗੱਲ ਲਈ ਖੜਨ ਵਾਲੇ ਲੋਕਾਂ ਨੂੰ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਰਹੀ ਆ ਖਾਸ ਕਰਕੇ ਜਿੰਦੇ ਵਿੱਚ ਸੀਪੀਆਈ ਮਾਓਸ਼ ਦੇ ਜਿਹੜੇ ਆਗੂ ਨੇ ਇਹ ਦੁਨੀਆ ਦਾ ਆਪਣੇ ਆਪ ਨੂੰ ਸਭ ਤੋਂ ਵੱਡੀ ਜਮਹੂਰੀਅਤ ਕਹਿੰਦੀ ਹੈ ਇਹ ਸਰਕਾਰ ਕਿ ਇਥੇ ਕਾਨੂੰਨ ਦਾ ਰਾਜ ਆ ਤੇ ਕਿ ਜਿਹੜਾ ਨਿਆਂ ਹੈਗਾ ਉਹ ਜੁਡੀਸ਼ਰੀ ਨੇ ਕਰਨਾ ਤੇ ਫਿਰ ਜੇ ਤੁਸੀਂ ਕਿਸੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਉਹਨੂੰ ਗੋਲੀ ਮਾਰਦੇ ਹੋ ਜਿਹੜੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਦੇ ਹੋ ਇਹ ਇਥੋਂ ਦੀ ਜਮਹੂਰੀਅਤ ਤੇ ਕਾਨੂੰਨ ਦੇ ਰਾਜ ਦੇ ਮੂੰਹ ਤੇ ਇੱਕ ੱੱਬਾ ਜੇ ਤੁਸੀਂ ਕਿਸੇ ਬੰਦੇ ਨੂੰ ਕਹਿੰਦੇ ਆ ਕਿ ਉਹਨੇ ਤੁਹਾਡੇ ਰਾਜ ਦੇ ਖਿਲਾਫ ਬਗਾਵਤ ਕੀਤੀ ਆ ਤੁਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਤੁਸੀਂ ਆਪਦੇ ਕਾਨੂੰਨ ਦੇ ਮੁਤਾਬਕ ਉਹਨੂੰ ਗ੍ਰਿਫਤਾਰ ਕਰੋ ਜੇਲ੍ਹ ਭੇਜੋ ਤੇ ਕਾਨੂੰਨੀ ਕਾਰਵਾਈ ਅਦਾਲਤੀ ਕਾਰਵਾਈ ਚਲਾਓ ਤਾਂ ਕਿ ਆਪਣੀ ਬੇਗੁਨਾਹੀ ਸਾਬਤ ਕਰ ਸਕਦਾ ਹੋਵੇ ਤੁਸੀਂ ਆਪਣਾ ਗੁਨਾਹ ਸਾਬਤ ਕਰ ਸਕਦੇ ਹੋ ਜੇ ਪੁਲਿਸ ਨੇ ਸੁਰੱਖਿਆ ਬਲਾ ਨੇ ਲੋਕਾਂ ਨੂੰ ਐਡਾ ਫੜਫੜ ਕੇ ਮਾਰਨਾ ਫਿਰ ਤੁਹਾਨੂੰ ਇਹ ਦੰਬ ਕਰਨਾ ਬੰਦ ਕਰ ਦੇਣਾ ਚਾਹੀਦਾ ਕਿ ਇੱਥੇ ਕੋਈ ਨਿਆ ਕਾਨੂੰਨ ਜਾਂ ਜਮਹੂਰੀਅਤ ਨਾ ਦੀ ਕੋਈ ਚੀਜ਼ ਹੈਗੀ ਆ ਬਹੁਤ ਸਾਰੇ ਲੋਕਾਂ ਦੇ ਜੇਨ ਚ ਮਾਮਲਾ ਹੋਊਗਾ ਕਿ ਉਹ ਤਾਂ ਆਦੀਵਾਸੀ ਲੋਕ ਨੇ ਉਹ ਹਥਿਆਰ ਚੱਕ ਕੇ ਜਿਹੜੇ ਕੋਲ ਲੜ ਲੜ ਰਹੇ ਨੇ ਉਹਨਾਂ ਨੂੰ ਪੁਲਿਸ ਨੇ ਫੌਜ ਨੇ ਮਾਰਤਾ ਸਾਡਾ ਇਸ ਮਾਮਲੇ ਤੇ ਕੀ ਬਣਦਾ ਸਾਨੂੰ ਕੀ ਦਿੱਕਤ ਆ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਆ ਮਸਲਾ ਕੀ ਆ ਕਿ ਇਸ ਮੁਲਕ ਦਾ ਜਲ ਜੰਗਲ ਤੇ ਜ਼ਮੀਨ ਕਾਰਪੋਰੇਟ ਕਰਾਣਿਆਂ ਨੂੰ ਇੱਥੋਂ ਦੀ ਸਰਕਾਰ ਜਿਹੜੀ ਆ ਕੌਡੀਆਂ ਦੇ ਪਾਸ ਦੇਣਾ ਚਾਹੁੰਦੀ ਜਿਵੇਂ ਉਸ ਤੋਂ ਪਹਿਲਾਂ ਵਿਦਿਆਰਥੀ ਅਗੁਰ ਵੀਰ ਨੇ ਬੋਲਦੇ ਕਿਹਾ ਮੈਂ ਉਹਦੇ ਚ ਇੱਕ ਦੋ ਗੱਲਾਂ ਐਡ ਕਰਨੀਆਂ ਚਾਹੂੰਗਾ ਦੁਨੀਆ 'ਚ ਇਹ ਮੁਲਕ ਚੌਥੇ ਨੰਬਰ ਤੇ ਆ ਲੋਹਾ ਪੈਦਾ ਕਰਨ ਦੇ ਵਿੱਚ ਯਾਨਕਿ ਚੌਥੇ ਨੰਬਰ ਤੇ ਇਹ ਇੰਡੀਆ ਜਿੱਥੇ ਇਨਾ ਲੋਹਾ ਪੈਦਾ ਹੁੰਦਾ ਲੋਹਾ ਚੌਥੇ ਨੰਬਰ ਤੇ ਪੈਦਾ ਕਰਨ ਦੇ ਵਿੱਚ ਤੇ ਬਣਾਉਂਦੇ ਭਲੇ ਮਾਨ ਸਾਹਿਬ ਦਾ ਨੇਲ ਕਟਰ ਵੀ ਨਹੀਂ ਹੈ ਤੁਸੀਂ ਕਹਿੰਦੇ ਮੇਡ ਇਨ ਇੰਡੀਆ ਵਾਲਾ ਨੇਲ ਕਟਰ ਦੇਖਿਆ ਜੇ ਕਿਤੇ ਦੇਖਿਆ ਤੇ ਦੱਸਿਓ ਨੇਲ ਕਟਰ ਤੇ ਵੀ ਮੇਡ ਇਨ ਕੋਰੀਆ ਚਾਈਨਾ ਲਿਖਿਆ ਹੁੰਦਾ ਜਿੰਨੀਆਂ ਇੱਥੇ ਗੱਡੀਆਂ ਬਣਦੀਆਂ ਵੱਡੀਆਂ ਕੰਪਨੀਆਂਾਂ 'ਚ ਜਿਹੜੀ ਹੈਗੀ ਆ ਵਿਦੇਸ਼ੀ ਇਨਵੈਸਟਮੈਂਟ ਆ ਜਿੰਨੇ ਟਰੈਕਟਰ ਬਣਦੇ ਆ ਲਾਰਜਲੀ ਜਿਹੜੇ ਆ ਗਏ ਵਿਦੇਸ਼ੀ ਆ ਜਾਓ ਹੁਣ HMT ਕਹਤਾਂ ਹਿੰਦੁਸਤਾਨ ਮਸ਼ੀਨ ਟੂਲਜ਼ ਪਰ HMT ਦੇ ਵਿੱਚ ਜਿਆਦਾ ਵਿਦੇਸ਼ੀ ਪੈਸਾ ਲੱਗਾ ਹੋਇਆ ਜੁਆਇੰਟੇਰ ਵਿਦੇਸ਼ੀ ਆ ਸੋਨਾਲੀਕਰ ਵੀ ਵਿਦੇਸ਼ੀ ਪੈਸਾ ਲੱਗਾ ਹੋਇਆ ਇੱਕ ਟਰੈਕਟਰ ਦਾ ਵਜ਼ਨ ਕਿੰਨਾ ਤੁਸੀਂ ਕੁਆਂਟਲ ਲੋਹੇ ਦਾ ਰੇਟ ਲਾ ਲਓ ਇੱਕ ਟਰੈਕਟਰ ਦਾ ਵਜ਼ਨ ਦੇਖ ਲਓ ਜਿੱਥੇ ਇੰਨਾ ਲੋਹਾ ਪੈਦਾ ਹੁੰਦਾ ਵੀ ਚੌਥੇ ਨੰਬਰ ਤੇ ਇੰਡੀਆ ਇੰਨਾ ਲੋਹਾ ਪੈਦਾ ਹੁੰਦਾ ਸਾਨੂੰ ਦਾ 25-30 ਹਜ਼ਾਰ ਦਾ ਟਰੈਕਟਰ ਮਿਲਣਾ ਚਾਹੀਦਾ ਉਹਦੇ 'ਚ 10 ਲੱਖ ਵਾਲਾ ਤੁਸੀਂ ਕੀ ਉਹਦੇ ਤੇ ਸੋਨੇ ਦੇ ਰਿੰਮ ਚੜਾਏ ਉਹਦੇ ਟਾਰਾਂ ਤੇ ਕਿਉਂ ਜੇ ਤੁਹਾਨੂੰ ਇੱਦਾ ਹੀ ਚੌਥੇ ਨੰਬਰ ਤੇ ਤੁਸੀਂ ਹੈਗੇ ਲੋਹਾ ਤੁਹਾਡੇ ਮੁਲਕ 'ਚ ਆ ਫਿਰ ਤਾਂ ਗੱਡੀਆਂ ਟਰੈਕਟਰ ਹਰ ਚੀਜ਼ ਜਿਹੜੀ ਲੋਹੇ ਤੋਂ ਬਣਦੀ ਆ ਉਹ ਤਾਂ ਸਾਡੇ ਲੋਕਾਂ ਨੂੰ ਸਸਤੀ ਮਿਲਣੀ ਚਾਹੀਦੀ ਆ ਫਿਰ ਤਾਂ ਹੀ ਤੁਹਾਡੇ ਵਿਕਾਸ ਦੇ ਹਮੈਤੀ ਹੋ ਜਾਣਗੇ ਪਰ ਇਹ ਜਿੰਨੇ ਕੀਮਤੀ ਖਣਿਜ ਪਦਾਰਥ ਉਸ ਧਰਤੀ 'ਤੇ ਨੱਪੇ ਹੋਇਆ ਬਹੁਤ ਅਮੀਰ ਧਰਤੀ ਆ ਤੇ ਉੱਥੇ ਰਹਿਣ ਵਾਲੇ ਲੋਕ ਜਿਹੜੇ ਆ ਇਸ ਮੁਲਕ ਦੇ ਸੰਤੋ ਗਰੀਬ ਲੋਕ ਆ ਉਹਨਾਂ ਨੂੰ ਉਜਾੜ ਕੇ ਉਹਨਾਂ ਦਾ ਜਲ ਜੰਗਲ ਜ਼ਮੀਨ ਉਹਨਾਂ ਦੀ ਜ਼ਮੀਨ ਹੈ ਜਿਹੜੇ ਕੀਮਤੀ ਅਰਬਾਂ ਖਰਬਾਂ ਦੇ ਖਣਿਜ ਪਦਾਰਥਾ ਉਹ ਕੰਟੀਆਂ ਦੇ ਭਾ ਕੰਪਨੀਆਂ ਨੂੰ ਦੇਣੇ ਆ ਇਸ ਕਰਕੇ ਭਾਰਤ ਦੇ ਸੁਰੱਖਿਆ ਵੱਲ ਉੱਥੇ ਚੜੇ ਹੋਏ ਆ ਤੇ ਇਸ ਮੁਲਕ ਦਾ ਸੰਵਿਧਾਨ ਆਦੀਵਾਸੀ ਕੀ ਆ ਜਿਹਨੂੰ ਆਪਾਂ ਫਰਸਟ ਡਿਵੈਲਪਰਸ ਕਹਾਵਾਂਗੇ ਤੁਸੀਂ بڑے ਵਿਦਿਆਰਥੀ ਬੈਠੇ ਹੋ ਜਿਹੜਾ ਮੂਲ ਨਿਵਾਸੀ ਆ ਜਿਹੜਾ ਪਹਿਲਾ ਵਾਸੀ ਆ ਉਸ ਧਰਤੀ ਦਾ ਉਹ ਆਦੀਵਾਸੀ ਆ ਫਿਰ ਜੇ ਜਲ ਜੰਗਲ ਜ਼ਮੀਨ ਤੇ ਉਹਨਾਂ ਦਾ ਕੁਦਰਤੀ ਅਧਿਕਾਰ ਆ ਤੇ ਫਿਰ ਉਹਨਾਂ ਦੇ ਕੁਦਰਤੀ ਅਧਿਕਾਰ ਖੋਣ ਵਾਸਤੇ ਉਹਨਾਂ ਨੂੰ ਬਾਹਰ ਕੱਢਣ ਵਾਸਤੇ ਤੁਥੀ ਹਥਿਆਰਬੰਦ ਸੈਨਾ ਉੱਥੇ ਭੇਜੀ ਹੋਈ ਆ ਤੇ ਦੋਸ਼ ਉਹਨਾਂ ਤੇ ਲਾ ਰਹੇ ਜਿਹੜੇ ਆਪਣੇ ਘਰ ਦੀ ਆਪਣੀ ਜਲ ਜੰਗਲ ਚ ਮیلਦੀ ਰਾਖੀ ਨਹੀਂ ਬੈਠੇ ਆ ਫਿਰ ਹਿੰਸਾ ਕੌਣ ਫੈਲਾ ਰਿਹਾ ਹੋਇਆ ਕੌਣ ਹਿੰਸੇ ਦਾ ਕੌਣ ਅਤਵਾਦੀ ਆ ਕਿਆ ਗਿਆ ਕਿ ਵਿਕਾਸ ਵਿਕਾਸ ਦੇ ਵਿੱਚ ਅੜਿੱਕਾ ਕਿੱਦਾਂ ਦਾ ਵਿਕਾਸ ਭਈ 2014 ਦੇ ਵਿੱਚ ਨਰਿੰਦਰ ਮੋਦੀ ਜਦੋਂ ਦੇਸ਼ ਦੀ 31 ਸਾਂਭਦੇ ਆ ਤਾਂ ਇਸ ਮੁਲਕ ਦੀ 10% 10% ਜਿਹੜੀ ਉੱਪਰਲੀ ਬਾਤੀ ਆ ਉਹਦੇ ਕੋਲੇ ਮੁਲਕ ਦੀ 53% ਧਨ ਦੌਲਤਾ 10% ਕੋਲੇ 53% ਤੇ ਬਾਕੀ 90% ਕੋਲੇ ਕਿੰਨੀ 47% 90 ਕੋਲੇ 47% ਉੱਪਰਲੇ 10 ਦੇ ਕੋਲੇ 53% ਇਹ ਵਿਕਾਸ ਦੀ ਇਹੋ ਜਿਹੀ ਹਨੇਰੀ ਲਿਆਂਦੀ ਨਰਿੰਦਰ ਮੋਦੀ ਨੇ 2014 ਤੋਂ ਲੈ ਕੇ 24 ਤੱਕ ਪਹੁੰਚਦਿਆਂ ਪਹੁੰਚਦਿਆਂ ਜਿਹੜੇ ਉੱਪਰਲੇ 10% ਸੀ ਉਹਨਾਂ ਕੋਲੇ ਮੁਲਕ ਦਾ 74% ਪੈਸਾ ਹੋ ਗਿਆ ਤੇ ਜਿਹੜੇ 90% ਜਿੰਨਾਂ ਕੋਲੇ ਮੋਦੀ ਦੇ ਆਉਣ ਵੇਲੇ 47% ਸੀ ਉਹਨਾਂ ਕੋਲੇ 24% ਰਹਿ ਗਿਆ ਇਹ ਵਿਕਾਸ ਦੀ ਮੇਰੀ ਉਹ ਲੈਣਾ ਚਾਹੁੰਦੇ ਆ ਔਰ ਇਹੀ ਵਿਕਾਸ ਉਹਨਾਂ ਆਦੀਵਾਸੀ ਖਿੱਤਿਆਂ 'ਚ ਕਰਨਾ ਚਾਹੁੰਦੇ ਆ ਕਿਉਂ ਕੀਮਤੀ ਮਾਲ ਖਜ਼ਾਨੇ ਬਹੁਤ ਕੰਮੀ ਕੰਪਨੀਆਂ ਨੂੰ ਲਟਾ ਦਿੱਤੇ ਜਾਣ ਤੇ ਹਾਰੇ ਬੰਦਾ ਜਿਹੜਾ ਇਸ ਧਰਤੀ ਨੂੰ ਬਚਾਉਂਦਾ ਇਸ ਮੁਲਕ ਦੀ ਮਿੱਟੀ ਨੂੰ ਬਚਾਉਣਾ ਚਾਹੁੰਦਾ ਕਾਰਪੋਰੇਟ ਕਰਾਣਿਆਂ ਤੋਂ ਇਸ ਮੁਲਕ ਦੇ ਲੋਕਾਂ ਨੂੰ ਬਚਾਉਣਾ ਚਾਹੁੰਦਾ ਹੈਗਾ ਹਰ ਉਸ ਬੰਦੇ ਦਾ ਕਾਮਰੇਡ ਹਿਰਮਾ ਜਿਹੜਾ ਉਹ ਸ਼ਹੀਦ ਆ ਤੇ ਜਿੰਨੀਆਂ ਕਾਰਪੋਰੇਟ ਪੱਖੀ ਸਰਕਾਰਾਂ ਜਿਹੜਾ ਜਲ ਜੰਗਲ ਜ਼ਮੀਨ ਕੌਡੀਆਂ ਦੇ ਪਾਸ ਦੇ ਦੇਣਾ ਚਾਹੁੰਦੀਆਂ ਨੇ ਕਾਰਪੋਰੇਟ ਕਰਾਣਿਆਂ ਨੂੰ ਉਹਨਾਂ ਸਾਰਿਆਂ ਦੇ ਵਾਸਤੇ ਕਾਮਰੇਡ ਹਿਰਮਾ ਜਿਹੜਾ ਅੱਤਵਾਦੀ ਆ ਉਹ ਸੁਰੱਖਿਆ ਦੇ ਵਾਸਤੇ ਖਤਰਾ ਆਇਆ ਇਸ ਕਰਕੇ ਇੱਥੋਂ ਤਾਂ ਇਹ ਗੱਲ ਸਮਝ ਲਓ ਵੀ ਇਹ ਇੱਕ ਸਰਕਾਰ ਕਿੰਦੇ ਲਈ ਕੰਮ ਕਰਦੀ ਆ ਉਹਰੇ ਮਾਮਲਾ ਸਿਰਫ ਆਦੀਵਾਸੀ ਖਿੱਤਿਆਂ ਤੱਕ ਸੀਮਿਤ ਨਹੀਂ ਹੈ ਭਾਰਤ ਤੇ ਅਮਰੀਕਾ ਦੀ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਚੱਲ ਰਹੀ ਆ ਪਹਿਲੇ ਪੜਾ ਦੀ ਗੱਲਬਾਤ ਇਹਨਾਂ ਦੀ ਸਿਰੇ ਚੜ ਗਈ ਆਪਾਂ ਸੁਣਿਆ ਨਾ ਸਰ 트럼ਪ ਨੇ 50% ਟੈਰਫ ਲਾਇਆ ਇੰਡੀਆ ਤੇ ਕਿ ਜਿਹੜਾ ਸਮਾਨ ਤੁਸੀਂ ਅਮਰੀਕਾ 'ਚ ਵੇਚਦੇ ਹੋ 50% ਟੈਰਫ ਇਹਨਾਂ ਨੇ ਲਿਖਦਿਆਂ ਉਹਦੀ ਕੱਲੀ ਕੱਲੀ ਸ਼ਰਤ ਮੰਨਣੀ ਸ਼ੁਰੂ ਕੀਤੀ ਹੋਈ ਆ ਉਹਨੇ ਕੀ ਕਹਿਆ ਵੀ ਰੂਸ ਤੋਂ ਹਥਿਆਰ ਨਹੀਂ ਖਰੀਦਨੇ ਹਥਿਆਰ ਚਲਾਉਣ ਦਾ ਭਾਵੇਂ ਆਪਣੇ ਤੇ ਹੀ ਆ ਪਰ ਗੱਲ ਇਸ ਮੁਲਕ ਦੀ ਕਿ ਕਿੰਨੇ ਕੁ ਆਜ਼ਾਦ ਆ ਜਿਹੜੇ ਕਹਿੰਦੇ ਕਿ ਦੁਨੀਆ ਦੀ ਬਹੁਤ ਵੱਡੀ ਡੈਮੋਕ੍ਰੇਸੀ ਆ ਅਮਰੀਕਾ ਤੋਂ ਹਥਿਆਰ ਨਹੀਂ ਰੂਸ ਤੋਂ ਅਮਰੀਕਾ ਨੇ ਕਿਹਾ ਹਥਿਆਰ ਨਹੀਂ ਖਰੀਦਨੇ ਟਰੰਪ ਨੇ ਕਿਹਾ ਰੂਸ ਤੋਂ ਤੇਲ ਨਹੀਂ ਲੈਣਾ ਤੇ ਨਾਲ ਦੀ ਨਾਲ ਜਿਹੜੀ ਮੈਂ ਕਣਕ ਮੱਕੀ ਕਪਾਹ ਇਧਰ ਭੇਜਣਾ ਚਾਹਣਾ ਉੱਤੇ ਟਾਇਰ ਖ ਨਹੀਂ ਲਾਉਣਾ ਇਹ ਕਹਿ ਰਿਆ ਨਾ ਉਹ ਔਰ ਜਿਹੜੀਆਂ ਕਿਸਾਨ ਜਿੱਥੇ ਬੰਦੀਆਂ ਕਹਿ ਰਹੀਆਂ ਕਿ ਫ੍ਰੀ ਟ੍ਰੇਡ ਐਗਰੀਮੈਂਟ ਹੋਣ ਜਾ ਰਿਹਾ ਹੈਗਾ ਤੇ ਇਸ ਮੁਲਕ ਦੇ ਕਿਸਾਨਾਂ ਦੀ ਮੌਤ ਦੇ ਵਰੰਟ ਤੇ ਨਰਿੰਦਰ ਮੋਦੀ ਸੈਨ ਕਰਨ ਜਾ ਰਿਹਾ ਉਸ ਪਾਸੇ ਕਦਮ ਵਧ ਰਹੇ ਆ 18 ਲੱਖ ਬੈਰ ਜਿਹੜਾ ਤੇਲ ਸੀ ਰੂਸ ਤੋਂ ਹਰ ਦਿਨ ਇੰਡੀਆ ਖਰੀਦਦਾ ਰਿਹਾ ਅਕਤੂਬਰ ਮਹੀਨੇ ਚ 1 ਤੋਂ 17 ਨਵੰਬਰ ਤੱਕ ਉਹ 6,72 ਹਜ਼ਾਰ ਬੈਰਲ ਹੋ ਗਿਆ ਯਾਨੀ ਕਿ 18 ਲੱਖ ਤੋਂ 6 ਲੱਖ ਤੇ ਆ ਗਏ ਔਰ ਭਾਰਤ ਦੀਆਂ ਤੇਲ ਕੰਪਨੀਆਂ ਨੇ ਦਸੰਬਰ ਮਹੀਨੇ ਦੇ ਵਿੱਚ ਤੇਲ ਦੀ ਖਰੀਦਦਾਰੀ ਵਾਸਤੇ ਰੂਸ ਦੀਆਂ ਕੰਪਨੀਆਂ ਨੂੰ ਹਜੇ 1 ਲੀਟਰ ਦਾ ਵੀ ਆਰਡਰ ਨਹੀਂ ਕੀਤਾ ਕਿਉਂਕਿ ਦੁਨੀਆ ਦਾ ਸਭ ਤੋਂ ਵੱਧ ਤੇਲ ਪੈਦਾ ਕਰਨ ਵਾਲਾ ਦੇਸ਼ ਅੱਜ ਵੀ ਅਮਰੀਕਾ ਉਕਨਾਂ ਸਾਡੇ ਤੋਂ ਤੇਲ ਖਰੀਦੋ ਫਿਰ ਇਹਨਾਂ ਨੇ ਕਪਾਹ ਟੈਰਫ ਫ੍ਰੀ ਕਰਤੀ ਕਿ ਕਬਾਹ ਬਾਰੋਂ ਆਉਗੀ ਇਧਰਲੇ ਕਿਸਾਨਾਂ ਦਾ ਆ ਪੰਜਾਬ ਦੀ ਨਰਮਾ ਪੱਟੀ ਕ ਪਾ ਪੱਟੀ ਦਾ ਹਾਲ ਤੁਸੀਂ ਦੇਖ ਲਓ ਹੁਣ ਜੇ ਦੁੱਧ ਬਾਰੋਂ ਲਿਹਾਉਣ ਵਾਸਤੇ ਕਣਕ ਬਾਰੋਂ ਲਿਹਾਉਣ ਵਾਸਤੇ ਮੱਕੀ ਬਾਰੋਂ ਲਿਹਾਉਣ ਵਾਸਤੇ ਕੀਤਾ ਜਾ ਰਿਹਾ ਇਹ ਉਹੀ ਹਾਲ ਕਰਨ ਜਾਂ ਕਰਨਾ ਚਾਹੁੰਦੇ ਇਸ ਮੁਲਕ ਦੇ ਲੋਕਾਂ ਦਾ ਜੋ ਆਦਿਵਾਸੀਆਂ ਨੂੰ ਵਿਕਾਸ ਦੇਣਾ ਚਾਹੁੰਦੇ ਆ ਉਹਨਾਂ ਨੇ ਹਥਿਆਰ ਚੱਕ ਲਏ ਇਸ ਕਰਕੇ ਕਹਿੰਦੇ ਮਾਰਿਆ ਜਾ ਰਿਹਾ ਜਿਹਨਾਂ ਨੇ ਹਥਿਆਰ ਨਹੀਂ ਚੱਕੇ ਇਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹੋ ਆ ਤੁਸੀਂ ਮੈਂ ਉਹ ਅਰਬਨ ਮਕਸਦ ਹੋਗੇ ਜਿਹੜੇ ਕਹਿੰਦੇ ਮੁੱਖਧਰਚ ਆ ਜਾਓ ਪ੍ਰੋਫੈਸਰ ਜੀ ਐਨ ਸਾਈ ਬਾਬਾ ਇਹਨਾਂ ਦੀ ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਾ ਸੀ ਉਹਨੇ ਕੋ ਆਪਦੀ ਯੂਨੀਵਰਸਿਟੀ ਨਹੀਂ ਖੋਲ੍ਹੀ ਸੀ ਇਹਨਾਂ ਦੀ ਯੂਨੀਵਰਸਿਟੀ 'ਚ ਲੱਗੇ ਪ੍ਰੋਫੈਸਰ ਨੂੰ ਇੰਗਲਿਸ਼ ਦਾ ਪ੍ਰੋਫੈਸਰ ਦੀ ਦਿੱਲੀ ਯੂਨੀਵਰਸਿਟੀ 'ਚ 90% ਹੈਂਡੀਕੈਪ ਸੀ 10 ਸਾਲ ਭਾਰ ਦੀਆਂ ਰੇਲਾਂ 'ਚ ਜੇਲਾ 'ਚ ਰੋਲਿਆ ਉਹਨੂੰ ਬੰਦੇ ਨੂੰ ਮਾਰ ਦਿੱਤਾ ਗਿਆ ਉਮਰ ਖਾਨ ਤੋਂ ਜੀਐਨਯੂ ਦਾ ਪੀਐਚਡੀ ਦਾ ਵਿਦਿਆਰਥੀ ਆ ਉਹਨੂੰ 5.5 ਸਾਲ ਤੋਂ ਜੇਲ੍ਹ 'ਚ ਰੱਖਿਆ ਹੋਇਆ ਕੋਈ ਇਹਨੂੰ ਜ਼ਮਾਨਤ ਨਹੀਂ ਦੇ ਰਹੀ ਅਦਾਲਤ ਸੁਪਰੀਮ ਕੋਰਟ ਹਰ ਰੋਜ਼ ਬਹਿਸ ਹੁੰਦੀ ਆ ਔਰ ਸੁਪਰੀਮ ਕੋਰਟ ਅਮਾਨੀ ਭਰਾਵਾਂ ਦਾ ਜੇਲ੍ਹ ਦਾ ਤਾਂ ਰੌਲਾ ਪਹੁੰਚ ਗਿਆ ਸੁਪਰੀਮ ਕੋਰਟ ਕੁਝ ਸਾਲ ਪਹਿਲਾਂ ਔਰ ਜਸਟਿਸ ਮਾਰਕੇ ਮਾਰਕੰਡੇ ਕਾਰਜੂ ਔਰ ਰिलायंस ਦਾ ਸ਼ੇਅਰ ਹੋਲਡਰ ਸੀ ਜਸਟਿਸ ਰਵਿੰਦਰਨ ਨੇ ਸੁਪਰੀਮ ਕੋਰਟ ਦੇ ਜੱਜ ਨੇ ਇਹ ਕਹਿ ਕੇ ਕੇ ਸੁਣਨ ਤੋਂ ਨਾ ਕਰਤੀ ਕਿ ਮੇਰੇ ਤਾਂ ਖੁਦ ਹਿੱਤਾ ਮੇਰੇ ਤਾਂ ਖੁਦ ਮੈਂ ਇਹਨਾਂ ਕੰਪਨੀਆਂ ਦੇ ਸ਼ੇਅਰ ਮੇਰੇ ਕੋਲੇ ਸਪਰੀਮ ਕੋਰਟ ਦੇ ਜੱਜ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਸ਼ੇਅਰਹੋਲਡਰ ਨੇ ਠੀਕ ਆ ਉਹ ਉਹਨਾਂ ਦੇ ਖਿਲਾਫ ਕੁਝ ਫੈਸਲਾ ਕਰਨਗੇ ਸਾਰੇ ਦਾ ਸਾਰਾ ਪ੍ਰਬੰਧ ਉਹਨਾਂ ਦੀ ਜਿਹੜੀ ਸੇਵਾ ਦੇ ਵਿੱਚ ਲੱਗਿਆ ਹੋਇਆ ਇਸ ਕਰਕੇ ਜਿਹੜਾ ਇਹ ਇੱਕ ਵਿਕਾਸ ਵਿਕਾਸ ਦਾ ਕਹਿੰਦੇ ਆ ਨਾ ਵਿਕਾਸ ਕੀ ਆ ਕਿ ਇੱਥੇ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਇਹਨਾਂ ਦਾ ਵਿਕਾਸ ਆ ਮਜ਼ਦੂਰ ਖੁਦਕੁਸ਼ੀਆਂ ਕਰ ਰਿਹਾ ਉਹਨਾਂ ਦਾ ਵਿਕਾਸ ਆ ਤੇ ਜਿਹੜਾ ਜਿਹੜਾ ਬੰਦਾ ਇਥੇ ਦੀ ਜਲ ਜੰਗਲ ਜ਼ਮੀਨ ਬਚਾਉਣ ਦੀ ਗੱਲ ਕਰਤਾ ਜਿਹੜਾ ਬੰਦਾ ਸਬ ਲਈ ਸਿੱਖਿਆ ਮੰਗਦਾ ਜਿਹੜਾ ਬੰਦਾ ਸਬ ਲਈ ਰੋਜ਼ਗਾਰ ਮੰਗਦਾ ਉਹਨਾਂ ਸਾਰਿਆਂ ਨੂੰ नक्सਲ ਅਰਬਨ नक्सਲ ਕਹਿ ਕੇ ਲਗਾਤਾਰ ਇਸ ਫਾਸਿਸਟ ਸਰਕਾਰ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਇਹਨਾਂ ਦੇ ਇੱਕ ਬੰਦੇ ਦਾ ਪਿਛਲੇ ਦਿਨੀ ਬਿਆਨ ਆਇਆ ਇਹ ਤਾਂ ਤੁਸੀਂ ਸੁਣਿਆ ਹੋਣਾ ਕੋਈ ਸਾਲ ਪਹਿਲਾਂ ਇੱਕ ਦਾ ਬਿਆਨ ਹੈ ਵੀ ਜਿੰਨੇ ਸਰਕਾਰੀ ਸਕੂਲ ਆ ਇੱਥੇ ਪੜਨ ਵਾਲੇ ਸਾਰੇ नक्सली ਬਣਦੇ ਆ ਕਹਿੰਦਾ ਮਤਲਬ ਸਰਕਾਰੀ ਸਕੂਲ ਹੀ ਬੰਦ ਕਰ ਦੋ ਹੁਣ ਕਹਿੰਦੇ ਜਿਹੜੀਆਂ ਯੂਨੀਵਰਸਿਟੀਆਂ ਨੇ ਬਹੁਤ سارے ਕਾਲਜਾ ਉੱਥੇ ਬਹੁਤ سارے ਬੰਦੇ ਜਿਹੜੇ ਪੜ੍ਹ ਲੈ ਕੇ नक्सਲੀ ਬਣ ਰਹੇ ਕਿਉਂਕਿ ਇਸ ਮੁਲਕ ਦਾ ਰਾਜ ਪ੍ਰਬੰਧ ਕੁਝ ਮੁਠੀ ਪਰ ਲੋਕਾਂ ਦੀ ਸੇਵਾ ਵਾਸਤੇ ਲੱਗਾ ਹੋਇਆ ਇਹਨਾਂ ਨੇ ਦੇਸ਼ ਦੀ ਬਹੁਤ ਕੰਤੀ ਨੂੰ ਇੱਕ ਭਲੇਖੇ ਚ ਪਾਇਆ ਹੋਇਆ ਕਿ ਇਹ ਹਿੰਦੂ ਰਾਸ਼ਟਰ ਬਣਾਉਣਾ ਅਸੀਂ ਇਨਾਂ ਵਾਸਤੇ ਦੋ ਹੀ ਹਿੰਦੂ ਆ ਬਾਨੀ ਤੇ ਡਾਨੀ ਬਾਕੀ ਕੋਈ ਹਿੰਦੂ ਨਹੀਂਗਾ ਇਸ ਕਰਕੇ ਇਹਨਾਂ ਨੇ ਦੋਨਾਂ ਨੂੰ ਇਹ ਸਿੰਧੂ ਰਾਸ਼ਟਰ ਦੇ ਵਿੱਚ ਸਾਰਾ ਕੁਝ ਬਾਨੀ ਡਾਨੀ ਨੂੰ ਦੇਣਾ ਇਸ ਦੇਸ਼ ਦਾ ਗਰੀਬ ਹਿੰਦੂ ਗਰੀਬ ਜਿਹੜਾ ਕਿਸਾਨ ਹਿੰਦੂ ਇਸ ਮੁਲਕ ਦੇ ਸਭ ਤੋਂ ਵੱਧ ਖੁਦਕੁਸ਼ੀਆਂ ਜਿਹੜੇ ਕਿਸਾਨ ਕਰਦੇ ਆ ਉਹ ਚ ਜ਼ਿਆਦਾ ਹਿੰਦੂ ਹੀ ਕਿਸਾਨ ਨੇ ਕੀ ਉਹਨਾਂ ਕਿਸਾਨਾਂ ਦਾ ਕਰਜ਼ਾ ਮਾਫ਼ ਕਰਤਾ ਇਸ ਦੇਸ਼ ਮੁਲਕ ਮੁਲਕ ਜਿੰਨੀ ਬੇਰੁਜ਼ਗਾਰੀ ਆ ਸਭ ਤੋਂ ਵੱਧ ਬੇਰੁਜ਼ਗਾਰ ਕੌਣ ਨੇ ਸਭ ਤੋਂ ਵੱਧ ਬੇਰੁਜ਼ਗਾਰ ਤਾਂ ਹਿੰਦੂਆਂ ਦੇ ਬੱਚੇ ਨੇ ਕਿਉਂਕਿ ਬਹੁ ਗਿਣਤੀ ਇਸ ਮੁਲਕ ਦੀ ਕਿ ਉਹਨਾਂ ਦੀ ਬੇਰੋਜ਼ਗਾਰੀ ਖਤਮ ਕਰਦੀ ਆ ਸ਼ਹਿਰਾਂ ਦੇ ਜਿੰਨੇ ਦੁਕਾਨਦਾਰ ਨੇ ਛੋਟੇ ਵਪਾਰੀ ਨੇ ਆਨਲਾਈਨ ਸ਼ਾਪਿੰਗ ਆ ਗਈ ਵੱਡੀਆਂ ਕੰਪਨੀਆਂ ਦੇ ਮਾਲਸ ਖੁੱਲ ਗਏ 50% ਵਿਕਰੀ ਘਟ ਗਈ ਦੁਕਾਨਦਾਰਾਂ ਦੀ ਤਾਂ ਅਗਲੇ 10 ਸਾਲਾਂ ਬਾਅਦ ਦੁਕਾਨਾਂ ਰਹਿਣੀਆਂ ਕਿ ਨਹੀਂ ਰਹਿਣੀਆਂ ਨਹੀਂ ਆ ਇਹ ਵਿਕਾਸ ਹੈ ਇਹਨਾਂ ਦਾ ਇਹ ਹੈ ਇਹਨਾਂ ਦਾ ਹਿੰਦੂ ਰਾਸ਼ਟਰ ਇਸ ਕਰਕੇ ਇਹ ਧਰਮ ਦੇ ਨਾਂ ਤੇ ਵੋਹ ਗਣਤੀ ਦੀਆਂ ਭਾਵਨਾਵਾਂ ਕੈਸ਼ ਕਰਕੇ ਪੀੜਤ ਲੋਕਾਂ ਨੂੰ ਪੀੜਤ ਲੋਕਾਂ ਦੇ ਖਿਲਾਫ ਖੜਾ ਕਰਕੇ ਇਸ ਮੁਲਕ ਦਾ ਸਭ ਕੁਝ ਕੁਝ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਹਨ ਸਾਮਰਾਜੀਆਂ ਦੇ ਦલાਲ ਆ ਤੇ ਵਿਕਾਸ ਦਾ ਮਤਲਬ ਸਿਰਫ ਤੇ ਸਿਰਫ ਕਾਰਪੋਰੇਟ ਦੇ ਹੱਥ ਇਸ ਮੁਲਕ ਦਾ ਸਭ ਕੁਝ ਦੇ ਦੇਣਾ ਹੈ ਇਸ ਕਰਕੇ ਇਹ ਮਾਮਲਾ ਕਰ ਲੋ ਆਦੀਵਾਸੀਆਂ ਦਾ ਨਹੀਂ ਹੈ ਮਾਮਲਾ ਇਸ ਮੁਲਕ ਦੇ ਹਰ ਕਿਸਾਨ ਦਾ ਮਜ਼ਦੂਰ ਦਾ ਵਿਦਿਆਰਥੀ ਦਾ ਕਿ ਜਿਹੜਾ ਇਹ ਚਾਹੁੰਦਾ ਕਿ ਇਸ ਮੁਲਕ ਦੇ ਵਿੱਚ ਜੋ ਵੀ ਕੁਦਰਤੀ ਸਰੋਤ ਆ ਇਸ ਮੁਲਕ ਦੇ ਲੋਕਾਂ ਦੇ ਵਿਕਾਸ ਤੇ ਲੱਗਣ ਲੋਕਾਂ ਦੀ ਬਿਹਤਰੀ ਤੇ ਲੱਗਣ ਨਾ ਕਿ ਕੌਡੀਆਂ ਦੇ ਪਛ ਭਾ ਕੁਸ਼ ਘਰਾਣਿਆਂ ਨੂੰ ਸਭ ਕੁਝ ਜਿਹੜਾ ਉਹ ਲਟਾ ਦਿੱਤਾ ਜਾਵੇ ਇਸ ਕਰਕੇ ਇੱਥੇ ਜਿਹੜੇ ਲੋਕ ਆਪਣੇ ਹੱਕ ਸੱਚ ਇਨਸਾਫ ਲਈ ਲੜਦੇ ਆ ਉਹਨਾਂ ਨੂੰ ਲੱਗ ਲੱਗ ਤਰੀਕਿਆਂ ਦੇ ਨਾਲ ਜੇਲ੍ਹਾਂ ਚ ਸਿੱਟਿਆ ਜਾ ਰਿਹਾ ਅਲੱਗ-ਅਲੱਗ ਤਰੀਕੇ ਨਾਲ ਝੂਠੇ ਪੁਲਸ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ ਪੰਜਾਬ 'ਚ ਤੁਸੀਂ ਦੇਖ ਲਓ ਬਹੁਤ ਸਾਰੇ ਸਿੱਕਈ ਨਹੀਂ ਜਿਹੜੇ ਸਜਾਵਾਂ ਪੁਰੀਆਂ ਕਰ ਚੁੱਕੇ ਹੋ ਰਿਹਾਨੀ ਕਿਤੇ ਜਾ ਰਹੇ ਬਹੁਤ ਸਾਰੇ ਇੰਡੋਰ ਟ੍ਰਾਇਲ ਪ੍ਰਿਜ਼ਨਰ ਜਿਹੜੇ ਜਿਨ੍ਹਾਂ ਦੇ ਖਿਲਾਫ ਕੋਈ ਕੇਸ ਨਹੀਂ ਹੈ ਕੋਈ ਟ੍ਰਾਇਲ ਨਹੀਂ ਚਲਾਇਆ ਜਾ ਰਿਹਾ ਉਹਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ ਉਹਨਾਂ ਸਾਰਿਆਂ ਦਾ ਕਸੂਰ ਇਹ ਹੀ ਆ ਕਿ ਉਹ ਇਸ ਲੁਟੇਰੀ ਸਰਕਾਰ ਦੇ ਖਿਲਾਫ ਬੋਲਦੇ ਆ ਭਾਵੇਂ ਯੂਨੀਵਰਸਿਟੀ ਦੇ ਵਿਦਿਆਰਥੀ ਆ ਭਾਵੇਂ ਆ ਪ੍ਰੋਫੈਸਰ ਆ ਪਾਣੇ ਕੋਰਟੀਵਾ ਸੇ ਕਰਕੁਨਾ ਭਾਵੇਂ ਉਹ ਕਿਸਾਨ ਜੱਥੇਬੰਦੀਆਂ ਨੇ ਭਾਵੇਂ ਮਜ਼ਦੂਰ ਆਗੂਆ ਹਰ ਬੰਦਾ ਇਨ੍ਹਾਂ ਦੇ ਅੱਜ ਜਿਹੜਾ ਉਹ ਨਿਸ਼ਾਨੇ ਤੇ ਇਸ ਕਰਕੇ ਜਿਹੜਾ ਇਹਨਾਂ ਨੇ ਕਾਵਿਡ ਹਿੜਮਾ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਅਸੀਂ ਉਹਦੀ ਜ਼ੋਰਦਾਰ ਸ਼ਬਦਾਂ ਚ ਨਿਖੇਦੀ ਕਰਦੇ ਹਾਂ ਔਰ ਇੱਕ ਗੱਲ ਬਿਲਕੁਲ ਸਾਫ਼ ਸਮਝ ਲੈਣੀ ਚਾਹੀਦੀ ਹੈ ਸਾਰਿਆਂ ਨੂੰ ਕਿ ਇਤਿਹਾਸ ਦੇ ਵਿੱਚ ਹਮੇਸ਼ਾ ਜਿਹੜੇ ਜੇਤੂ ਲੋਕ ਹੁੰਦੇ ਆ ਉਹਨਾਂ ਦੇ ਨਾਮ ਦਾ ਪਰਛਮ ਹੀ ਨਹੀਂ ਲਹਿਰਦਾ ਜਿਨ੍ਹਾਂ ਨੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਿਠਾਇਆ ਉਹਨਾਂ ਨੇ ਵਿੱਚ ਉਹਨਾਂ ਨੂੰ ਵਿੱਚ ਆਪਣੇ ਆਪ ਨੂੰ ਜੇਤੂ ਹੋਣ ਦਾ ਅਹਿਸਾਸ ਹੋਊਗਾ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕੀਤਾ ਉਹਨਾਂ ਨੇ ਵੀ ਆਪਣੇ ਆਪ ਨੂੰ ਜੇਤੂ ਸਮਝਿਆ ਹੋਊਗਾ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਤੜਫਾ ਤੜਫਾ ਕੇ ਸ਼ਹੀਦ ਕੀਤਾ ਬੰਦਾ ਬਹਾਦਰ ਦਾ ਮਾਸ ਨੋਚਿਆ 4 ਮਹੀਨੇ ਤਸ਼ੱਤਦ ਕੀਤਾ ਉਹਦੇ ਤੇ ਉਹ ਸਾਰੇ ਤਸ਼ੱਦਦ ਕਰਨ ਵਾਲਿਆਂ ਨੇ ਆਪਣੇ ਆਪ ਨੂੰ ਜੇਤੂ ਸਮਝਿਆ ਹੋਊਗਾ ਪਰ ਉਹ ਸਾਰੇ ਦੇ ਸਾਰੇ ਜੇਤੂ ਸਮਝਣ ਵਾਲੇ ਸਾਡੇ ਵਾਸਤੇ ਸਮਾਜ ਦੇ ਇਤਿਹਾਸ ਦੇ ਜਿਹੜੇ ਹੈਗੇ ਆ ਖਲਨਾਇਕਾ ਤੇ ਜਿਨ੍ਹਾਂ ਲੋਕਾਂ ਨੂੰ ਇਹਨਾਂ ਨੇ ਇਸ ਤਰ੍ਹਾਂ ਸ਼ਹੀਦ ਕੀਤਾ ਉਹ ਸਾਰੇ ਸਾਡੇ ਨਾਇਕਾ ਸਾਡੇ ਸਨਮਾਨ ਦੇ ਜਿਹੜੇ ਹੈਗੇ ਆ ਪਾਤਰ ਇਸ ਕਰਕੇ ਅੱਜ ਉਹ ਜੇਤੂਆਂ ਦੀ ਕਟਾਗਰੀ ਵਿੱਚ ਨਿਰੰਦਰ ਮੋਤੀ ਅਮਿਤ ਸ਼ਾਹ ਆਪਣੇ ਆਪ ਨੂੰ ਦੇਖਦੇ ਹੋਣਗੇ ਕੀਸੀ ਹਰ ਹੱਕ ਸੱਚ ਦੀ ਆਵਾਜ਼ ਨੂੰ ਕੁਚਲ ਰਹੇ ਹੈਗੇ ਆ ਪਰ ਬੰਦਾ ਜੰਗਲ ਤੋਂ ਲੈ ਕੇ ਚੰਦਰਮਾ ਤੱਕ ਉਹਨੇ ਆਪਣੀ ਪੈੜ ਗਾਈ ਆ ਸਮਾਜ ਇੱਥੇ ਨਹੀਂ ਸੀਗਾ ਇੱਥੋਂ ਤੱਕ ਸਮਾਜ ਪਹੁੰਚਿਆ ਬਹੁਤ ਲੋਕਾਂ ਦੀਆਂ ਜੱਦੋ ਜਹਿਦ ਕਰਕੇ ਕੁਰਬਾਨੀਆਂ ਕਰਕੇ ਉਹ ਲੱਖਾਂ ਲੋਕ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੋਵਾਂਗੇ ਤੇ ਸਮਾਜ ਇੱਥੇ ਵੀ ਨਹੀਂ ਰਹਿਣਾ ਇਸ ਤੋਂ ਗਾਵੇਂ ਜਾਣਾ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਬੋਲੀ ਦੇ ਨਾਂ ਤੇ ਲਿੰਗ ਦੇ ਨਾਂ ਤੇ ਖਿੱਤੇ ਦੇ ਨਾਂ ਤੇ ਆਰਥਿਕਤਾ ਦੇ ਆਰਥਿਕ ਕਾਣੀ ਵੰਡ ਇਹ ਜਿੰਨੇ ਤੱਕੇ ਬਧਿਕੀਆਂ ਇਹ ਸਮਾਜ ਦੇ ਉੱਪਰ ਉਹ ਰਹਿਣੇ ਨਹੀਂ ਇਹਨੂੰ ਖਤਮ ਕਰਨ ਦੇ ਲਈ ਲੋਕਾਂ ਨੇ ਜੂਝਦੇ ਰਹਿਣਾ ਤੇ ਇਸ ਕਟਿਆ ਪ੍ਰਬੰਧ ਨੂੰ ਰੱਖਣ ਦੇ ਵਾਸਤੇ ਸਰਕਾਰਾਂ ਨੇ ਜੂਝਣ ਵਾਲਿਆਂ ਦਾ ਜੂਝਣ ਵਾਲਿਆਂ ਤੇ ਜ਼ਬਰ ਕਰਦੇ ਰਹਿਣਾ ਅਸੀਂ ਸਮਾਜ ਨੂੰ ਅੱਗੇ ਲੈ ਕੇ ਜਾਣਾ ਇੱਕ ਸੋਹਣਾ ਸਮਾਜ ਜਿੱਥੇ ਬੰਦੇ ਨੂੰ ਬੰਦਾ ਸਮਝਿਆ ਜਾਵੇ ਉਹਦੀ ਧਰਮ ਜਾਤ ਰੰਗ ਰੂਪ ਇਤੋਂ ਨਾ ਬੰਦੇ ਨੂੰ ਵੇਖਿਆ ਜਾਵੇ। ਔਰ ਇਸ ਮੁਲਕ ਤੇ ਜੇ ਧਰਤੀ ਆ ਇਹ ਸਭ ਦੀ ਮਾਂ ਇਹ ਕੱਲੇ ਅਵਾਨੀਆਂ ਡਾਂਗੀਆਂ ਚਿੰਦਲ ਮਿੱਤਲਾਂ ਦੀ ਮਾਂ ਨਹੀਂ ਹੈ। ਇਸ ਧਰਤੀ ਦੇ ਹੇਠ ਇਸ ਧਰਤੀ ਦੇ ਉੱਪਰ ਜੋ ਕੁਛ ਆ ਇਸ ਧਰਤੀ ਤੇ ਪੈਦਾ ਹੋਣ ਵਾਲੇ ਹਰ ਪਛਿੰਦੇ ਦਾ ਉਹਦੇ ਤੇ ਬਰਾਬਰ ਦਾ ਹੱਕ ਆ ਇਸ ਤਰ੍ਹਾਂ ਦਾ ਸਮਾਜ ਸਿਰਜਣ ਵਾਸਤੇ ਕਾਮਣ ਹਿੜ ਮਾਰ ਕੇ ਲੋਕਾਂ ਨੇ ਸ਼ਹਾਦਤਾਂ ਦਿੱਤੀ ਇਸ ਤਰ੍ਹਾਂ ਦਾ ਸਮਾਜ ਸਿਰਜਣ ਵਾਸਤੇ ਕਾਮਣ ਬਸਵਾ ਰਾਜੂਰ ਕੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਇਸ ਤਰ੍ਹਾਂ ਦਾ ਸਮਾਜ ਸੁਪਨ ਦਾ ਸਿਰਜਣ ਦਾ ਸੁਪਨਾ ਦੇਖਣ ਵਾਲੇ ਭਾਰਤ ਦੀਆਂ ਜੇਲਾਂ ਦੇ ਵਿੱਚ ਅਰਬਨ ਨਕਸਲ ਕਹਿ ਕੇ ਲੇਖਕ ਪੱਤਰਕਾਰ ਬੁੱਧੀਜੀਵੀ ਪ੍ਰੋਫੈਸਰ ਕਿੰਨੇ ਲੋਕ ਜੇਲਾਂ ਚ ਤੂੜੇ ਹੋਏ ਜਦ ਤੱਕ ਜ਼ਬਰ ਟੱਕਰ ਨੇ ਹੋਣਾ ਹੀ ਹੋਣਾ ਇਹ ਕੁਦਰਤ ਦਾ ਨਿਜ਼ਮ ਆ ਤੁਸੀਂ ਇਹਨੂੰ ਬਦਲ ਨਹੀਂ ਸਕਦੇ ਜੇ ਦਿਨਾਂ ਤੇ ਰਾਤ ਨੇ ਚੜਨਾ ਹੀ ਜੇ ਰਾਤ ਆ ਤੇ ਦਿਨ ਨੇ ਚੜਨੇ ਚੜਨਾ ਜੇ ਟੋਪਾ ਛਾਂ ਗਰਮੀ ਸਰਦੀ ਆ ਹਰ ਚੀਜ਼ ਕੁਦਰਤ ਦੇ ਵਿੱਚ ਇਦਾਂ ਇੱਕ ਪਾਸੜ ਨਹੀਂ ਹੈ ਤੇ ਜੇ ਜ਼ਬਰ ਆ ਉਹਦੇ ਖਿਲਾਫ ਟੱਕਰ ਹੋਣੀ ਹੋਣੀ ਆ ਤੁਸੀਂ ਕਿਸੇ ਨੇ ਉਸ ਕਾਮਡ ਨੂੰ ਦੇਖਿਆ ਨਹੀਂ ਮਿਲੇ ਨਹੀਂ ਪਰ ਅੱਜ ਤੁਸੀਂ ਫਰੀਦਕੋਟ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਕੋਈ ਮੋਕੇ ਪ੍ਰਦਰਸ਼ਨ ਕਰ ਰਿਹਾ ਹੈਗਾ ਇਹ ਸਾਡੀ ਸਾਰਿਆਂ ਦੀ ਸਾਹ ਜਾ ਕਿਉਂਕਿ ਅਸੀਂ ਸਾਰੇ ਇਹ ਸਮਾਜ ਨੂੰ ਬਿਹਤਰ ਦੇਖਣਾ ਚਾਹੁੰਦੇ ਆ ਜਿੰਦੇ ਸਾਡੀ ਜਵਾਨੀ ਦੇ ਅੱਤਰ ਰੋਜ਼ਗਾਰ ਹੋਵੇ ਚੰਗੀ ਸਿੱਖਿਆ ਹੋਵੇ ਚੰਗੀ ਜ਼ਿੰਦਗੀ ਹੋਵੇ ਸਾਡੇ ਮੁਲਕ ਦਾ ਕਿਸਾਨ ਮਜ਼ਦੂਰ ਖੁਸ਼ਹਾਲ ਹੋਵੇ ਕਿਸੇ ਤਰ੍ਹਾਂ ਦੇ ਵਿਤਕਰੇ ਦਾ ਸ਼ਿਕਾਰ ਨਾ ਹੋਵੇ ਇਸ ਕਰਕੇ ਅੱਜ ਜਿੰਨੇ ਵੀ ਲੋਕ ਆ ਇਸ ਝੂਠੇ ਪੁਲਸ ਮੁਕਾਬਲੇ ਜਿਹੜੇ ਇਸ ਮੁਲਕ ਦੀ ਸਰਕਾਰ ਬਣਾ ਰਹੀ ਹੈਗੀ ਆ ਤੇ ਸੁਰੱਖਿਆ ਸੁਰੱਖਿਆ ਬਲਾਂ ਦਾ ਕੰਮ ਕੀ ਆ ਮੈਂ ਇੱਕੋ ਗੱਲ ਕਹਿ ਕੇ ਆਪਦੀ ਜਗ੍ਹਾ ਲਊਗਾ ਸੁਰੱਖਿਆ ਬਲ ਕੀ ਕਰਦੇ ਆ ਸਰਖਿਆ ਵਾਲ ਬਾਰਡਰ ਤੋਂ ਚਿੱਟਾ ਲਗਉਂਦੀ ਆ ਬੀਐਸਐਫ ਵਾਲੇ ਕਈ ਜ਼ਿਲ੍ਹਿਆਂ 'ਚ ਬੈਠੇ ਆ ਬਾਰਡਰ ਤੋਂ ਚਿੱਟਾ ਕੌਣ ਨਹੀਂ ਹੁੰਦਾ ਸਰਖਿਆ ਵਾਲੀ ਲਗਾਉਂਦੇ ਆ ਬੀਐਸਐਫ ਹੀ ਲਗਾਉਂਦੀ ਆ ਉਸ ਬੀਐਸਐਫ ਨੂੰ ਉਹ 50 ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਦਿੱਤਾ ਕਿੰਦੀ ਸੁਰੱਖਿਆ ਕਰ ਰਹੀ ਹੈ ਸੀਆਰਪੀਐਫ ਸੈਂਟਰਲ ਰਿਜ਼ਰਵ ਪੁਲਿਸ ਫੋਰਸ ਰਿਜ਼ਰਵ ਫੋਰਸ ਆ ਉਹਦੀ ਇੱਕ 20 ਪਟਾਲੀਅਨ ਰਿਜ਼ਰਵ ਨਹੀਂ ਉਹ ਕਸ਼ਮੀਰ 'ਚ ਲੋਕਾਂ ਦੇ ਚੜੀ ਹੋਈ ਆ 36 ਗੜ੍ਹ 'ਚ 4 ਖੰਡ 'ਚ ਮਣੀਪੁਰ ਚ ਕਿਤੇ ਕਿਥੇ ਲੋਕਾਂ ਦੇ ਉੱਪਰ ਜਿਹੜੀ ਹੈਗੀ ਆ ਜ਼ਬਰਟਾਰੀ ਹੈ ਆਰਮਡ ਫੋਰਸ ਸਪੈਸ਼ਲ ਪਾਵਰ ਐਕਟ ਦੇ ਤਹਿਤ ਫੌਜ ਨੂੰ ਅਨੇ ਅਧਿਕਾਰ ਦਿੱਤੇ ਹੋਏ ਆ ਰੋਮ ਸ਼ਰਮੀਲਾ 16 ਸਾਲ ਮਰਨwarte ਬੈਠੀ ਉਹ ਨੌਜਵਾਨ ਕੁੜੀ ਮਣੀਪੁਰ ਦੀ ਉਹ ਬਸ ਤੋਂ ਉਤਰੀਓ ਦੇ ਸਾਹਮਣੇ ਮਤਲਬ ਫੌਜ ਨੇ ਗੋਲੀਆਂ ਮਾਰ ਕੇ ਦਰਜਨ ਬੰਦੇ ਘੁੰਟੇ ਉਹਦੇ ਖਿਲਾਫ ਕੇ ਫੌਜ ਨੂੰ ਇਹਨੇ ਅਧਿਕਾਰ ਨਹੀਂ ਹੋਣੇ ਚਾਹੀਦੇ 16 ਸਾਲ ਮਰਨwarte ਬੈਠੀ ਨੱਕ ਰਾਹੀ ਉਹਨੂੰ ਗੁਰੂਕੋਜ ਦੇ ਕੇ ਜਿੰਦਾ ਰੱਖਿਆ ਪਰ ਫੌਜ ਨੂੰ ਵੱਧ ਵਿਸ਼ੇਸ਼ ਅਧਿਕਾਰ ਖਤਮ ਨਹੀਂ ਕੀ ਕਸ਼ਮੀਰ ਦੇ ਵਿੱਚ ਬਲਾਤਕਾਰ ਤੱਕ ਉਥੋਂ ਦੀਆਂ ਕੁੜੀਆਂ ਦੇ ਨਾਲ ਉਹਨਾਂ ਨੇ ਕੀਤਾ ਤਾਂ ਵਿਸ਼ੇਸ਼ ਬੰਜੂਰੀ ਤੋਂ ਬਿਨਾ ਭਾਰਤੀ ਫੌਜ ਤੇ ਬਲਾਤਕਾਰ ਦਾ ਪਰਚਾ ਦਰਜ ਨਹੀਂ ਹੋ ਸਕਦਾ ਇਹ ਸੁਰੱਖਿਆ ਬਾਲ ਇਦਾਂ ਸਾਡੀ ਸੁਰੱਖਿਆ ਕਰਦੇ ਆ ਪੁਲਿਸ ਆਪਣੀ ਗਿੱਡੀ ਨੂੰ ਰਾਖੀ ਕਰਦੀ ਹੈ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਇਸ ਕਰਕੇ ਉਹ ਚੋਰ ਲਟੇਰੇ ਠੱਗ ਕਾਰਪੋਰੇਟ ਘਰਾੜੇ ਉਹਨਾਂ ਦੀ ਲੁੱਟ ਚ ਕੋਈ ੜਕਾ ਨਾ ਪਾ ਜੇ ਉਹਦੇ ਵਾਸਤੇ ਸੁਰੱਖਿਆ ਬਾਲ ਜਿਹੜੇ ਹੈਗੇ ਆ ਉਹ ਕੰਮ ਕਰਦੇ ਆ ਸਾਨੂੰ ਆਪਣੀ ਸੁਰੱਖਿਆ ਆਪਣੇ ਜਲ ਜੰਗਲ ਜ਼ਮੀਨ ਦੀ ਆਪਣੀ ਖੇਤੀ ਦੀ ਆਪਣੀ ਸਿੱਖਿਆ ਦੀ ਆਪਣੇ ਰੋਜ਼ਗਾਰ ਦੀ ਉਹ ਖੋਦ ਕਰਨੀ ਪੈਣੀ ਹੈ ਸੋ ਇਸ ਕਰਕੇ ਅੱਜ ਤੁਸੀਂ ਜਿੰਨੇ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਹ ਲੜਾਈ ਇਕੱਲੇ ਆਦੀਵਾਸੀ ਲੋਕਾਂ ਦੀ ਨਹੀਂ ਹਰ ਇੱਕੇ ਕਿਸਾਨ ਮਜ਼ਦੂਰ ਮਿਹਨਤ ਕਸ਼ ਬੰਦੇ ਦੀ ਲੜਾਈ ਆ ਸਾਡੇ ਵਿਦਿਆਰਥੀਆਂ ਦੀ ਲੜਾਈ ਆ ਜਿਨ੍ਹਾਂ ਦੇ ਕੋਲੇ ਕੋਈ ਰੋਜ਼ਗਾਰ ਨਹੀਂ ਸਿੱਖਿਆ ਨਹੀਂ ਉਹ ਮੁਲਕ ਛੱਡ ਕੇ ਲੱਖਾਂ ਲੋਕ ਜਿਹੜੇ ਬਾਹਰ ਜਾਣ ਵਾਸਤੇ ਮਜਬੂਰ ਹੋ ਰਹੇ ਆ ਇਹ ਜਿਹੜਾ ਇਸ ਤਰ੍ਹਾਂ ਦਾ ਵਿਕਾਸ ਇਸ ਮੁਲਕ ਦਾ ਹੋਣਾ ਅਸੀਂ ਇਸ ਤਰ੍ਹਾਂ ਦੇ ਵਿਕਾਸ ਨੂੰ ਰੋਕਣਾ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਵਿਕਾਸ ਤੇ ਉਹਦੇ ਵਾਸਤੇ ਸਾਡੇ ਜਿੰਨੀ ਵੀ ਸ਼ਰੀਰ ਚ ਜਾਣ ਸਾਨੂੰ ਉਹ ਲਾਉਣੀ ਚਾਹੀਦੀ ਆ ਇਹੀ ਛੱਡ ਤੋਂ ਸਾਡੇ ਗੁਰੂ ਸਾਹਿਬਾਨ ਸਾਡੇ ਗਦਰੀ ਬਾਬੇ ਸਾਡੇ ਭਗਤ ਸਰਾਬੇ ਇਹੀ ਸਾਡੇ ਤੋਂ ਜਿਹੜੀ ਹੈਗੀ ਆ ਉਹ ਆਸ ਕਰਦੇ ਆ ਇਹਨੀਆਂ ਬੇਨਤੀਆਂ ਦੇ ਨਾਲ ਛੋਟਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ